ਅੱਜ ਅੱਜ ਜਿਹੜਾ ਇਹ ਨਾਲਾ ਨਿਵਾਸੀਆਂ ਲਈ ਬੜਾ ਇਤਿਹਾਸਕ ਦਿਨ ਆ ਕਿ ਪਿਛਲੇ 68 ਸਾਲ 68 ਦੇ ਵਿੱਚ ਪਿਛਲੇ 55 ਸਾਲਾਂ ਚ ਬੜਿਆ ਜਿਹੜਾ ਬਿਜਲੀ ਘਰ ਅੱਜ ਵੱਡਾ ਬਿਜਲੀ ਘਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਈਟੀਓ ਜੀ ਦੀ ਬਲ ਜਿਹੜਾ ਉਹ ਗਵਾਈ ਦੇ ਵਿੱਚ ਅੱਜ ਬਹੁਤ ਵੱਡਾ ਨਾਲਾ ਨਿਵਾਸੀਆਂ ਦਾ ਤੋਹਫਾ ਮਿਲਿਆ ਮੈਂ ਸੀਐਮ ਸਾਹਿਬ ਦਾ ਵੀ ਈਟੀਓ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡਾ ਬਾਰਡਰ ਦਾ ਏਰੀਆ ਸੀਗਾ ਸਾਡੇ ਨਾਲ ਕੋਈ ਬੰਦਾ ਆ ਕੇ ਇੰਡਸਟਰੀ ਲਾਉਂਦਾ ਸੀਗਾ ਨਾ ਕੋਈ ਨਵਾਂ ਸਕੂਲ ਕਾਲਜ ਬਣਦਾ ਸੀ ਵੀ ਇੱਥੇ ਬਿਜਲੀ ਦੀ ਬੜੀ ਪ੍ਰੋਬਲਮ ਆ ਕੋਈ ਸ਼ੈਲਰ ਵੀ ਨਹੀਂ ਹੈਗਾ ਤੁਸੀਂ ਆ ਰਹੇ ਹੋਗੇ ਪੂਰੇ ਇੰਦਰਾਲੇ ਦੇ ਵਿੱਚ ਇੱਕ ਸ਼ੈਲਰ ਵੀ ਹੈਗਾ ਸਾਡੇ ਕੋਲ ਸਿਰਫ ਇੱਕ ਸ਼ੁਗਦਰ ਮੇਲਿਆ ਕੱਲੀ ਕਿਉਂਕਿ ਸਾਡੇ ਕੋਲ ਬੁਨਿਆਦੀ ਢਾਂਚਾ ਨਹੀਂ ਹੈਗਾ ਸੋ ਹੁਣ ਸਾਡਾ ਧਿਆਨ ਮੇਰਾ ਇਸ ਗੱਲ ਤੇ ਆ ਕਿ ਜਿਹੜਾ ਬੁਨਿਆਦੀ ਢਾਂਚਾ ਛੜਕਾਂ ਬਿਜਲੀ ਇਹਨੂੰ ਠੀਕ ਕਰਕੇ ਤੇ ਅਜ ਨਾਲੇ ਦੇ ਵਿੱਚ ਆਪਾਂ ਜਿਹੜੀ ਸਮਾਲ ਇੰਡਸਟਰੀ ਆ ਉਹ ਸੀਐਮ ਸਾਹਿਬ ਨੂੰ ਕਹਿ ਕੇ ਲੈ ਕੇ ਆਵਾਂਗੇ ਕਾਫੀ ਲੋਕਾਂ ਨੇ ਹਾਂ ਵੀ ਕੀਤੀ ਐ ਜਦੋਂ ਸਾਡਾ ਇਹ ਬਿਜਲੀ ਵਾਲਾ ਕੰਮ ਕੰਪਲੀਟ ਹੋ ਗਿਆ ਫਿਰ ਅਸੀਂ ਅਜ ਨਾਲੇ ਦੇ ਵਿੱਚ ਇੰਡਸਟਰੀ ਵੀ ਲੈ ਕੇ ਆਵਾਂਗੇ ਕਿੰਨਾ ਫਾਇਦਾ ਹੋਣਾ ਜੀ ਤੁਹਾਡੇ ਹਲਕੇ ਨੂੰ ਬਹੁਤ ਫਾਇਦਾ ਹੋ ਜਾ ਦੇਖੋ ਮੈਂ ਤੇ ਤੁਹਾਨੂੰ ਅੱਗੇ ਬੋਲਦਿਆਂ ਵੀ ਦੱਸਿਆ ਕਿ ਇੱਥੇ ਕੱਟ ਹੀ ਲੱਗੇ ਰਹਿੰਦੇ ਸੀਗੇ ਹੁਣ ਬਲਕ ਕੱਟਾਂ ਦਾ ਕੰਮ ਵੀ ਨਿਭੜ ਗਿਆ ਸਾਡੇ ਜਿਹੜੇ ਚੱਕ ਡੋਗਦਾ ਗੱਗੋਮਾਲ ਰਮਜ਼ਾਦ ਸਦਿਆਲ ਪੜੰਗ ਤੇ ਛੰਡੇ ਜਿਹੜੇ ਸਾਡੇ ਇਸ ਬਲ ਹਲਕੇ ਦੇ ਵਿੱਚ ਬਿਜਲੀ ਸਬਸਟੇਸ਼ਨ ਪਈਦੇ ਸੀਗੇ ਉਹ ਸਾਰੇ ਹੀ ਫਤਿਹਗੜ ਚੂੜੀਆਂ ਵਾਲੇ ਵੱਡੇ ਜਿਹੜਾ ਸਾਡਾ ਸਬਸਟੇਸ਼ਨ ਸੀਗਾ ਉਹਨੂੰ ਕੱਟ ਕਰਕੇ ਇੱਥੇ ਬਲ ਅਜ ਨਾਲੇ ਨਾਲ ਜੁੜ ਜਾਣਗੇ ਤੇ ਸਾਡਾ ਜਿਹੜਾ ਕੱਟ ਲੱਗਦੇ ਹੀ ਕੜੀ ਪਿਛੋ ਗਦਮੀਆਂ ਦੇ ਵਿੱਚ ਲੋਡ ਜਿਹੜਾ ਓਵਰਲੋਡ ਹੋ ਜਾਂਦਾ ਸੀਗਾ ਜਦੋਂ ਅਸੀਂ ਬਿਲੀ ਵਾਲਿਆਂ ਨੂੰ ਕਾਲ ਕਰਦੇ ਸੀ ਮੈਂ ਵੀ ਕਈਆਂ ਦਾ ਕਾਲ ਕਰਦਾ ਇਹਦਾ ਐਕਸਨ ਸਾਹਿਬ ਕਹਿੰਦੇ ਸਾਰ ਓਵਰਲੋਡ ਹੋ ਗਿਆ ਕੰਮ ਪਿੱਛੋਂ ਸਪਲਾਈ ਨਹੀਂ ਆਦੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਸਾਡੀ ਬਿਜਲੀ ਸਪਲਾਈ ਜਿਹੜੀ ਹੈ ਨਿਰੰਤਰ 24 ਘੰਟੇ ਅਜਨਾਲੇ ਦੇ ਵਿੱਚ ਉਹ ਜਾਰੀ ਰਹੇ। ਦੇਖੋ ਜੀ ਅੱਜ ਸਾਡੇ ਅਜਨਾਲੇ ਹਲਕੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅਜਨਾਲੇ ਦੇ ਵਿੱਚ ਜਿਹੜਾ 66 ਕੇਵੀ ਸਬਸਟੇਸ਼ਨ ਸੀਗਾ ਇਹਨੂੰ ਅਸੀਂ 200 ਕੇਵੀ ਕੇਵੀ ਜਿਹੜਾ ਆ ਉਹ ਬਣਾਇਆ। ਆ ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਗੁੰਦੀਪ ਸਿੰਘ ਜੀ ਢਾਲੀਵਾਲ ਸਾਹਿਬ ਇਹਨਾਂ ਦੀ ਜਦੋਂ ਤੋਂ ਹੀ 2 ਸਾਲ ਤੋਂ ਉਹ ਉਹ ਦਸ ਮਾਲਿਆ ਉਦੋਂ ਤੋਂ ਹੀ ਇਹਨਾਂ ਦੀ ਇੱਕ ਇਸ਼ਾ ਸੀਗੀ ਕਿ ਬਿਜਲੀ ਦੀ ਸਪਲਾਈ ਨੂੰ ਜਿਹੜਾ ਉਹ ਨਿਰਵਿਘਨ ਜਾਰੀ ਰੱਖਣ ਵਾਸਤੇ ਸਾਡਾ ਜਿਹੜਾ ਇਹ ਸਬਸਟੇਸ਼ਨ ਆ ਇਹ ਤੋਂ 220 ਕੇਵੀ ਕੀਤਾ ਜਾਵੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਦੇ ਜਿਹੜੀ ਡਿਮਾਂਡ ਸੀਗੀ ਉਹਨੂੰ ਮੰਨਿਆ ਤੇ 35 ਕਰੋੜ ਰੁਪਏ ਜਾਰੀ ਕੀਤਾ ਇਸ ਸਬਸਟੇਸ਼ਨ ਨੂੰ ਅਪਗ੍ਰੇਡ ਕਰਨ ਵਾਸਤੇ ਔਰ ਇੱਕ ਇੱਕ ਲਗਭਗ ਸਾਲਕ ਦੇ ਵਿੱਚ ਅਸੀਂ ਇਹਨੂੰ ਜਿਹੜਾ ਆਪਰੇਟਿਵ ਕਰ ਦਿਆਂਗੇ ਇਹਦੇ ਨਾਲ ਸਾਡੇ 66 ਕੇਵੀ ਦੇ ਜਿਹੜੇ ਲੱਗੇ ਚਾਰ ਪੰਜ ਜਿਹੜੇ ਸਟੇਸ਼ਨ ਸੀ ਵਿਜੇ ਵਿੱਚ ਗਗੋਮਾਲ ਆ ਇਸ ਅਜਨਾਲਾ ਆ ਚੱਕ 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 ਡੋਕ ਡਿਆਲ ਪੜਾਂਗਾ ਇਹ ਨਾ ਇਹ ਜਿਹੜੇ ਆ ਇਹ ਸਾਰੇ ਡੀ ਲੋਡ ਹੋ ਜਾਣਗੇ ਹੁਣ ਅੱਗੇ ਇੱਥੇ ਸਪਲਾਈ ਜਿਹੜੀ ਸੀਗੀ ਫਤੇਗੜ ਚੂੜੀਆਂ 220 ਕੇਵੀ ਤੋਂ ਆਉਂਦੀ ਸੀਗੀ ਹੁਣ ਸਿੱਧੀ ਸਪਲਾਈ ਜਿਹੜੀ ਆ ਇੱਥੋਂ ਦਿੱਤੀ ਜਾਊਗੀ ਅਰੇ ਤੇ ਅਸੀਂ 160 MVA ਦਾ ਤੇ 100 MVA ਦੇ ਦੋ ট্রান্সਫਾਰਮਰ ਵੀ ਰੱਖ ਰਹੇ ਆ ਔਰ 16 ਕਿਲੋਮੀਟਰ ਨਵੀਂ ਲਾਈਨ ਜਿਹੜੀ ਆ ਉਹ ਇਥੋਂ ਖਿੱਚਾਂਗੇ ਸੋ ਇਹਦੇ ਨਾਲ ਜਿਹੜਾ ਅਜ਼ਨਾਲਾ ਹਲਕਾ ਪੂਰੇ ਅਜ਼ਨਾਲੇ ਹਲਕੇ ਦੇ ਲਗਭਗ 750 ਪਿੰਡ ਜਿਹੜਾ ਆ ਉਹਦੇ ਨਾਲ ਕਵਰ ਹੋ ਜਾਊਗਾ ਉਹਨਾਂ ਨੂੰ ਬਿਜਲੀ ਦੀ ਨਿਰਵਿਘਨ ਸਪਲਾਈ ਜਿਹੜੀ ਆ ਉਹ ਉਹਦੇ ਵਿੱਚ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਪੇਸ਼ ਨਹੀਂ ਆਊਗੀ ਜਿਹੜੇ ਸਾਹਿਬ ਜਿਹੜੇ ਪਹਿਲੇ ਟਰਾਂਸਫਾਰਮਰ ਕਾਫੀ ਓਵਰਲੋਡ ਰਹਿੰਦੇ ਸੀ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਬਿਲਕੁਲ ਜਿਹੜੇ ਦੇਖੋ ਇਹ 200 ਵੀ ਕੀਤਾ ਹੀ ਅਸੀਂ ਤਾਂ ਆ ਕਿ ਜਿਹੜੇ ਬਾਕੀ ਹੈਗੇ ਨੇ ਜਿਹੜੇ ਓਵਰਲੋਡ ਰਹਿੰਦੇ ਸੀਗੇ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਜਦੋਂ ਵੀ ਕੋਈ ਚੀਜ਼ ਦੇ ਉੱਤੇ ਲੋ ਓਵਰਲੋਡ ਹੋ ਜਾਂਦੇ ਨੇ ਤੇ ਫਿਰ ਜਿੱਥੇ ਉਹ ਸਪਲਾਈ ਕਰ ਰਹੇ ਹੁੰਦੇ ਨੇ ਉੱਥੇ ਵੀ ਮੁਸ਼ਕਲ ਆ ਜਾਂਦੀ ਆ ਸੋ ਜਿੱਥੇ ਸਪਲਾਈ ਜਾ ਰਹੀ ਹੁੰਦੀ ਆ ਉੱਥੇ ਵੀ ਮੁਸ਼ਕਲ ਆ ਜਾਂਦੀ ਆ ਸੋ ਅਸੀਂ ਪੂਰੇ ਪੰਜਾਬ ਦੇ ਵਿੱਚ ਵੀ ਐਸੇ ਲੱਗੇ ਹੋਏ ਆ ਕਿ ਸਾਡੇ ਜਿਹੜੇ ਟਰਾਂਸਫਾਰਮਰ ਨੇ ਜਿੱਥੇ ਜ਼ਿਆਦਾ ਕੋਈ ਲੋਡ ਆ ਉਹਨਾਂ ਨੂੰ ਡੀਲੋਡ ਕੀਤਾ ਜਾਵੇ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਫੀ ਟਰਾਂਸਫਾਰਮਰ ਜਿਹੜੇ ਨੇ ਡੀਲੋਡ ਕੀਤੇ ਨੇ ਅਸੀਂ ਕਦੇ-ਕਦੇ ਵੀ ਡੀਐਸ ਸਕੀਮ ਵੀ ਦਿੰਦੇ ਆ ਕਿ ਲੋਕ ਵੀ ਡਿਸਕਲੋਜ਼ ਕਰ ਦੇਣ ਕਿ ਉਹਨਾਂ ਦਾ ਕਿੰਨਾ ਲੋਡ ਆ ਤੇ ਉਹਨਾਂ ਦੇ ਲੋਡ ਦੇ ਹਿਸਾਬ ਨਾਲ ਅਸੀਂ ਟਰਾਂਸਫਾਰਮਰ ਜਿਹੜੇ ਆ ਉਹ ਰੱਖ ਦਿੰਨੇ ਆ ਪਰ ਇਹ 66 ਕੇਵੀ ਤੋਂ 220 ਕੇਵੀ ਕਰਨਾ ਮੈਂ ਸਮਝਦਾ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਅਜਨਾਲੇ ਹਲਕੇ ਵਾਸਤੇ ਆ ਜਿਹੜਾ ਮਾਨਯੋਗ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਸੋ ਮੈਂ ਇਸ ਮੌਕੇ ਤੇ ਅੱਜ ਅਜਨਾਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਤਾਲੀਵਾਲ ਸਾਹਿਬ ਨੂੰ ਅ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਐ ਇਹਨਾਂ ਨੂੰ ਵਧਾਈ ਵੀ ਦਿਨਾ ਸ਼ੁਭ ਕਾਮਨਾਵਾਂ ਦਿਨਾ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਇਸ ਤਰ੍ਹਾਂ ਹੀ ਹਲਕੇ ਦੀ ਸੇਵਾ ਕਰਦੇ ਰਹਿਣੇ ਸਾਬ ਦੇਖਿਆ ਜਿਵੇਂ ਬਿੱਲ ਕਾਫੀ ਪੈਂਡਿੰਗ ਪਏ ਆ ਸਰਕਾਰੀ ਦਰਾਂ ਦੇ ਖਾਕੇ ਦਫ਼ਤਰਾਂ ਦੇ ਦੇਖੋ ਅਸੀਂ ਉਹਦੀ ਅਸੀਂ ਉਹਦੀ ਬਕਾਇਦਾ ਸਾਡੀਆਂ ਕੱਲ ਵੀ ਸਾਡੀ ਮੀਟਿੰਗ ਹੋਈ ਸੀਗੀ ਅਸੀਂ ਉਹ ਬਹੁਤ ਜਲਦ ਜਿਹੜਾ ਆ ਉਹ ਉਹਨਾਂ ਦੀ ਕਲੀਅਰੈਂਸ ਜਿਹੜੀ ਆ ਉਹ ਕਰਵਾ ਰਹੇ ਹਾਂ ਪਿੰਡਾਂ ਦੀਆਂ ਲਾਈਨਾਂ ਕਾਫੀ ਪੁਰਾਣੀਆਂ ਨੇ ਜੋਨ ਦਾ ਬੀਲ ਘਰ ਬਣੇ ਉਦੋਂ ਤੋਂ ਹੀ ਪਿੰਡਾਂ ਨੂੰ ਜਿਹੜੀਆਂ ਸਪਲਾਈਆਂ ਆਉਂਦੀਆਂ ਅੱਜ ਵੀ ਪੂਰ ਬਿਰੋਏ ਤੇ ਲ ਜਿਹੜਾ 68 ਕੇਵੀ ਆ 1968 ਦੇ ਵਿੱਚ ਬਣਿਆ ਸੀਗਾ 55 ਸਾਲ ਬਾਅਦ ਜਾ ਕੇ ਕਿਸੇ ਸਰਕਾਰ ਨੇ ਜੜੀ ਆ ਉਹਨਾਂ ਦੀ ਸੁਣੀ ਸੋ ਜਿਹੜੀਆਂ ਵੀ ਤਾਰਾਂ ਪੈਣ ਵਾਲੀਆਂ ਸੀਗੀਆਂ ਕਈ 5-7 ਸਾਲ 10 ਸਾਲ ਪਹਿਲਾਂ ਰਿਪੇਅਰ ਹੋਣ ਵਾਲੀਆਂ ਸੀਗੀਆਂ ਹੈਨਾ ਤੇ ਉਹ ਫਿਰ ਮੁਸ਼ਕਲ ਤਾਂ ਹੈ ਗਈ ਸੀ ਕਿਉਂਕਿ ਸਰਕਾਰਾਂ ਨੇ ਕੰਮ ਹੀ ਨਹੀਂ ਕੀਤਾ ਇਸ ਖੇਤਰ ਦੇ ਵਿੱਚ ਹੁਣ ਅਸੀਂ ਹੋਰ ਸਕੀਮਾਂ ਦੇ ਤਹਿਤ ਕਾਫੀ ਪੈਸਾ ਜਿਹੜਾ ਬਿਜਲੀ ਮਾਹਮੇ ਦੇ ਵਿੱਚ ਜਿਹੜਾ ਉਹ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਅਲਾਟ ਕਰ ਰਹੇ ਆ ਤਾਂ ਕਿ ਸਾਰਿਆਂ ਦੀ ਜਿਹੜੀ ਮੇਨਟੇਨੈਂਸ ਵੀ ਦੁਬਾਰਾ ਹੋਵੇ ਜਿੱਥੇ ਕੋਈ ਰਿਪਲੇਸਮੈਂਟ ਕਰਨ ਦੀ ਲੋੜ ਆ ਰਿਪਲੇਸ ਵੀ ਕਰਾਂਗੇ